ਉਹਨੇ ਛੱਡ ਦਿੰਦੇ, ਉਹਨਾਂ ਦੀ ਪੋਪੂਲੇਸ਼ਨ ਫਿਰ ਵਧੇ। ਦੂਜੀ ਗੱਲ ਆ ਗਈ, ਤੁਹਾਡਾ ਸਵਾਲ ਹੈ ਵੀ ਜਿਹੜੇ ਕੱਟਦੇ ਨੇ, ਦੇਖੋ ਕੱਟਦੇ ਕਿਵੇਂ ਨੇ?
ਸਰ, ਅੱਜ ਡੀਸੀ ਦਫ਼ਤਰ ਕੀ ਮੰਗ ਲੈ ਕੇ ਆਏ ਹੋ, ਕਾਹਦੇ ਵਾਸਤੇ ਆਏ ਹੋ?
ਉਹ ਅਗਰੈਸਿਵ ਹੋ ਜਾਂਦਾ ਡੌਗ ਜਦੋਂ ਤੁਸੀਂ ਉਹਨਾਂ ਨੂੰ ਰੀਲੋਕੇਟ ਕਰਦੇ ਹੋ।
ਸਰ, ਲੁਧਿਆਣੇ ਦੇ ਜਿੰਨੇ ਐਨੀਮਲ ਲਵਰਸ ਨੇ, ਸਾਡੀਆਂ ਸੰਸਥਾਵਾਂ Help for Animal, People for Animal, ਸਾਰੇ ਮੈਂਬਰ ਲੁਧਿਆਣੇ ਪਹੁੰਚੇ ਹੋਏ ਨੇ ਜੀ ਇੱਥੇ ਡੀਸੀ ਸਾਹਿਬ ਦੇ ਦਫ਼ਤਰ ਦੇ ਬਾਹਰ।
ਅਸੀਂ ਉਹਨਾਂ ਨੂੰ ਕਦੀ ਪਾਣੀ ਤੇ ਪਿਲਾਇਆ ਨਹੀਂ, ਅਸੀਂ ਉਹਨਾਂ ਨੂੰ ਕਦੀ ਖਾਣਾ ਤੇ ਦਿੱਤਾ ਨਹੀਂ, ਤੇ ਫੇਰ ਉਹਨਾਂ ਦੇ ਜਿਹੜੇ ਹਾਲਾਤ ਨੇ,
ਸਾਡਾ ਇਹੀ ਮੰਗ ਪੱਤਰ ਹੈ ਡੀਸੀ ਸਾਹਿਬ ਨੂੰ।
ਉਹਨਾਂ ਦੇ ਹਾਲਾਤ ਭੁੱਖਿਆਂ ਦੇ ਕੀ ਹੋਣਗੇ?
ਲੁਧਿਆਣੇ ਇੱਕ ਦਿੱਲੀ ਦੇ ਵਿੱਚ ਕਾਨੂੰਨ ਪਾਸ ਹੋਇਆ, ਉਹ ਕਾਨੂੰਨ ਨੂੰ ਲੈ ਕੇ ਲੁਧਿਆਣੇ ਦੇ ਵਿੱਚ ਇੱਕ ਕਾਰਪੋਰੇਸ਼ਨ ਦੀ ਗੱਡੀ ਘੁੰਮਦੀ ਹੈ ਐਸਪੀਸੀਏ ਦੀ, ਉਹਦਾ ਜਿਹੜਾ ਕਿ ਚਾਰਜ ਸੁਨੀਲ ਨਰੂਲਾ ਤੇ ਇੱਕ ਪੂਜਾ ਗੋਇਲ ਜੈਨ ਨੂੰ ਦਿੱਤਾ ਹੈ।
ਅਸੀਂ ਅੱਜ ਕੀ ਹੈ, ਹੁਣ ਗਣੇਸ਼ ਜੀ ਦਾ ਪੂਜਾ ਆ ਰਹੀ ਹੈ ਤੇ ਅੱਗੇ ਅਸੀਂ ਮੂਸਾ ਜੀ ਨੂੰ ਮਿਲੇ ਬਾਅਦ ਜਾ ਕੇ ਉੱਥੇ ਹਾਰ ਵੀ ਪਾਉਂਦੇ ਨੇ, ਆਰਤੀ ਵੀ ਕਰਦੇ ਨੇ, ਠੀਕ ਹੈ ਨਾ ਜੀ? ਲੇਕਿਨ ਪ੍ਰੈਕਟੀਕਲ ਦੇ ਵਿੱਚ ਅਸੀਂ ਘਰਾਂ ਦੇ ਵਿੱਚ ਪਹਿਲੇ ਤਾਂ ਕੜਕੀਆਂ ਹੁੰਦੇ, ਚਲੋ ਲਿਆਇਆ ਤੇ ਜੰਗਲ ਛੱਡਤਾ ਜਾ ਕੇ ਵਿਚਾਰਾ ਜਿੰਦਾ।
ਉਹਨਾਂ ਨੇ ਲੁਧਿਆਣੇ ਤੋਂ ਕੁੱਤੇ ਚੱਕਣੇ ਸ਼ੁਰੂ ਕਰਤੇ ਵਿਦਆਊਟ ਕੋਈ ਪਰਮਿਸ਼ਨ, ਵਿਦਆਊਟ ਡੀਸੀ ਸਾਹਿਬ ਦੇ ਮੈਨੂੰ ਨਹੀਂ ਲੱਗਦਾ ਕੋਈ ਪਰਮਿਸ਼ਨ ਦਿੱਤੀ ਹੋਣੀ ਹੈ।
ਅੱਜ ਕੱਲ ਇਸ ਤਰ੍ਹਾਂ ਦੀਆਂ ਰਬੜ ਵਾਲੀਆਂ ਜਿਹੜੀਆਂ ਹੈਗੀਆਂ ਨੇ, ਜਿਨ੍ਹਾਂ ਤੇ ਉਹ ਗਮ ਲੱਗੀ ਹੁੰਦੀ ਆ ਔਰ ਉਹ ਚਿਪਕ ਜਾਂਦੇ ਵਿਚਾਰੇ, ਤੜਪ ਤੜਪ ਕੇ ਮਰ ਜਾਂਦੇ ਨੇ।
ਆ ਕੱਲ ਮਾਡਲ ਟਾਊਨ ਏਰੀਏ ਦੇ ਵਿੱਚੋਂ ਕੁੱਤਾ ਚੱਕਿਆ ਗਿਆ। ਆ ਸਾਰੀਆਂ ਸਾਡੇ ਕੋਲ ਆਹ ਦੇਖੋ ਵੀਡੀਓਜ਼ ਨੇ। ਆਹ ਕਾਰਪੋਰੇਸ਼ਨ ਦੀ ਗੱਡੀ ਗਈ ਹੈ, ਚੰਗਾ ਭਲਾ ਹੈਲਦੀ ਡੋਗ ਨੂੰ ਉੱਥੋਂ, ਆਹ ਦੇਖੋ, ਆਹ ਕਾਰਪੋਰੇਸ਼ਨ ਦੀ ਗੱਡੀ ਗਈ ਹੈ, ਆਹ ਡੋਗ ਨੂੰ, ਚੰਗਾ ਭਲਾ ਡੋਗ ਨੂੰ ਚੱਕ ਲਿੱਤਾ ਗਿਆ।
ਸੱਪ ਸਾਨੂੰ ਦਿਖ ਜਾਵੇ ਤਾਂ ਸਾਰੀ ਦੁਨੀਆ ਪੈ ਜਾਂਦੀ ਉਹਨੂੰ ਮਾਰਨ, ਪਰ ਅਸੀਂ ਸੱਪਾਂ ਦੀ ਠੀਕ ਹੈ ਨਾ ਜੀ? ਅਸੀਂ ਦੋਗਲੇ ਲੋਕ ਹੋ ਗਏ ਹਾਂ। ਇਸੇ ਤਰ੍ਹਾਂ ਡੌਗ ਹੈ, ਹੁਣ
ਸਾਡੇ ਮੈਂਬਰ ਨੇ ਫਿਰ ਜਾ ਕੇ ਫਟਾਫਟ ਜਦੋਂ ਦੇਖਿਆ, ਰੋਕਿਆ, ਉਹਨੂੰ ਲਾਹ ਦਿੱਤਾ ਗਿਆ।
ਹੁਣ ਅਸੀਂ ਡੌਗ ਲੱਭਣਾ ਕਿਹੜੇ ਸਾਡੇ ਦਾਦੇ ਦੀ ਜਾਂ ਸਾਡੇ ਕਿਸੇ ਦੀ ਆਤਮਾ ਹੈ, ਉਹਨੂੰ ਅਸੀਂ ਰੋਟੀ ਖਿਲਾਉਣ ਲੱਗ ਜਾਂਦੇ ਆ, ਡੌਗ ਨੂੰ ਰੋਟੀ ਪਾਉਣ ਲੱਗ ਜਾਂਦੇ, ਤੋਤੇ ਨੂੰ ਰੋਟੀ ਪਾਉਣ ਲੱਗ ਜਾਂਦੇ।
ਜਦੋਂ ਇਹਦੇ ਬਾਰੇ ਅਸੀਂ ਉਹਨਾਂ ਨੂੰ ਪੁੱਛਿਆ ਗਿਆ, ਕਹਿੰਦੇ ਸਾਨੂੰ ਪਤਾ ਹੀ ਨਹੀਂ, ਸਾਫ਼ ਹੀ ਮੁੱਕਰ ਜਾਂਦੇ ਨੇ। ਇਹ ਕੁਝ ਪੈਸੇ ਲੈ ਕੇ, ਕੁਝ ਪੋਲੀਟੀਕਲ ਪ੍ਰੈਸ਼ਰ ਦੇ ਵਿੱਚ ਇਹ ਕੰਮ ਕੀਤੇ ਜਾ ਰਹੇ ਨੇ, ਜਿਹੜੇ ਕਿ ਅਸੀਂ
ਮੈਂ ਇਨਸਾਨਾਂ ਨੂੰ ਕਹਿਣਾ ਚਾਹੁੰਦਾ, ਦੋਗਲੇ ਨਾ ਬਣੋ,
ਇਹ ਜਿਨ੍ਹਾਂ ਦਾ ਤੁਸੀਂ ਨਾਮ ਲੈ
ਲੁਧਿਆਣੇ ਦੇ ਵਿੱਚ ਨਹੀਂ ਹੋਣ ਦੇਣੇ।
ਇਨਸਾਨ ਬਣੋ ਤੁਸੀਂ।
ਰਹੇ ਹੋ, ਇਹ ਹੈ ਕੌਣ?
ਫਿਰ ਪਰਲਾ ਦੇਖ ਲਓ ਕਿੱਦਾਂ ਆ ਕਿੱਦਾਂ ਪਹਾੜਾਂ ਦੇ ਪਹਾੜ, ਕਿੱਦਾਂ ਸੜਕਾਂ ਤੇ ਸੜਕਾਂ, ਕਿੱਦਾਂ ਭੁੱਖਾ ਮਰਦਾ, ਕਿੱਦਾਂ ਐਕਸੀਡੈਂਟ ਹੁੰਦੇ ਪਏ, ਬੱਸਾਂ ਦੀਆਂ ਬੱਸਾਂ ਖਤਮ ਹੋ ਰਹੀਆਂ, ਕਿੱਦਾਂ ਗੱਡੀਆਂ ਦੇ ਵਿੱਚ ਲੋਕ ਬੱਸ ਦੀ ਬੱਸ ਦੀ ਬੱਸ ਦੀ ਐਰੋਪਲੇਨ ਕ੍ਰੈਸ਼ ਹੋ ਰਹੇ ਨੇ।
ਇਸ ਇੱਕ ਐਸਪੀਸੀਏ ਦਾ ਇਹਨਾਂ ਨੂੰ ਚਾਰਜ ਦਿੱਤਾ ਗਿਆ ਹੈ। ਐਸਪੀਸੀਏ ਦਾ ਜਿਹੜਾ Society of Prevention to Cruelty to Animals, ਇੱਕ ਸ਼ੈਲਟਰ ਬਣਾ ਰੱਖਿਆ ਇਹਨਾਂ ਨੇ ਹੰਬੜਾ ਰੋਡ ਦੇ ਉੱਤੇ, ਉਹਦਾ ਚਾਰਜ ਇਹ ਦੋ ਜਣਿਆਂ ਨੂੰ ਦਿੱਤਾ ਗਿਆ, ਸੁਨੀਲ ਨਰੂਲਾ ਤੇ ਪੂਜਾ ਗੋਇਲ ਜੈਨ।
ਇਹ ਸਾਡੇ ਵਰਗੇ ਦੋਗਲੇ ਲੋਕ ਪਰਮਾਤਮਾ ਨੂੰ ਵੀ ਬੇਵਕੂਫ ਬਣਾਉਂਦੇ ਨੇ ਇਸ ਤਰ੍ਹਾਂ ਦੀਆਂ ਢਵੰਗ ਕਰਕੇ।
ਇਹ ਦੋਨਾਂ ਨੇ ਬਿਜ਼ਨਸ ਬਣਾ ਰੱਖਿਆ, ਆਪਣਾ ਧੰਦਾ ਖੋਲ ਰੱਖਿਆ ਉੱਥੇ। ਇਹਨਾਂ ਨੂੰ ਕੋਈ ਜਾਨਵਰ ਨਾਲ ਪਿਆਰ ਨਹੀਂ, ਕੋਈ ਕੁਛ ਨਹੀਂ। ਇਹ ਪ੍ਰਸ਼ਾਸਨ ਦੀ ਅੱਖਾਂ 'ਚ ਵੀ ਘੱਟਾ ਪਾ ਰਹੇ ਨੇ ਤੇ ਐਨੀਮਲ ਲਵਰਸ ਨਾਲ ਵੀ ਗਲਤ ਕੰਮ ਕਰ ਰਹੇ ਨੇ, ਮਤਲਬ ਗਲਤ ਉਹਨਾਂ ਦੀ ਭਾਵਨਾਵਾਂ ਨਾਲ ਠੇਸ ਪਹੁੰਚਾ ਰਹੇ ਨੇ।
ਮੈਂ ਜੇ ਤੁਸੀਂ ਵੀ ਮੈਂ ਉਸ ਦੇ ਨਾਲ ਤੁਹਾਡੇ ਐਗਰੀ ਹਾਂ, ਪਰ ਸਾਡੇ ਦਾ ਮਕਸਦ ਇਹ ਨਹੀਂ ਵੀ ਇਹਨਾਂ ਨੂੰ ਚੱਕ ਕੇ ਤੁਸੀਂ ਸ਼ੈਲਟਰ ਦੇ ਦਿਓ। ਮਕਸਦ ਕੀ ਸੀ?
ਇੱਕ ਬੇਜ਼ੁਬਾਨ ਦੇ ਉੱਤੇ ਅਤਿਆਚਾਰ ਕਰਨਾ ਬਹੁਤ ਹੀ ਗਲਤ ਹੈ।
ਬੱਚਿਆਂ ਨੂੰ ਪਿਆਰ ਚਾਹੀਦਾ। ਮੈਂ ਗਰੰਟੀ ਦਿੰਦਾ, ਤੁਸੀਂ ਆਪਣੇ ਏਰੀਏ ਜਿਹੜੇ ਡੌਗ ਨੇ ਉਹਨਾਂ ਨੂੰ ਗਿਫਟ ਦੋ ਪਾ ਦਿਓ, ਸਾਰੀ ਜ਼ਿੰਦਗੀ ਤੁਹਾਡਾ ਅਹਿਸਾਨ ਨਹੀਂ ਭੁੱਲਣਗੇ।
ਬੜੀ ਗਲਤ ਤਰੀਕੇ ਦੇ ਨਾਲ ਉਹਨਾਂ ਨੂੰ ਕੁੱਟਿਆ ਮਾਰਿਆ ਜਾਂਦਾ ਹੈ। ਆ ਇੱਕ ਥਰਡ ਕਲਾਸ ਸਵੀਪਰ ਜਿਹੜਾ, ਉਹਦੇ ਤੋਂ ਉਹ ਕਰਾਈ ਜਾ ਰਹੀ ਹੈ, ਸਰਜਰੀ ਕਰਾਈ ਜਾ ਰਹੀ ਹੈ, ਜਿਹੜੀ ਕਿ ਬਹੁਤ ਗਲਤ ਹੈ, ਨਿੰਦਨਯੋਗ ਹੈ।
ਤੇ ਇਨਸਾਨ ਨੂੰ ਤੁਸੀਂ ਸਾਰੀ ਜ਼ਿੰਦਗੀ ਖਿਲਾਉਂਦੇ ਰਹੋ, ਚਾਰ ਦਿਨ ਨਾ ਖਿਲਾਓ, ਤੁਸੀਂ ਚਾਰ ਦਿਨ ਨਾ ਖਿਲਾਓ ਤੇ ਉਹ ਤੁਹਾਡੇ ਦੁਸ਼ਮਣ ਬਣ ਜਾਣਗੇ। ਇਹ ਅਹਿਸਾਨ ਫਰਾਮੋਸ਼ ਨਹੀਂ ਹੈ।
ਸਾਡੀ ਇਹੀ ਮੰਗ ਹੈ ਡੀਸੀ ਸਾਹਿਬ ਨੂੰ ਵੀ ਜਲਦ ਤੋਂ ਜਲਦ ਇਹਨਾਂ ਦੋਨਾਂ ਨੂੰ ਹਟਾਇਆ ਜਾਵੇ ਐਸਪੀਸੀਏ ਤੋਂ, ਤੇ ਲੁਧਿਆਣੇ ਦੇ ਵਿੱਚ ਹੋਰ ਵੀ ਜੇ ਕੋਈ ਅਤਿਆਚਾਰ ਹੋ ਰਿਹਾ, ਜਿਹੜਾ ਕਿ ਰੀਲੋਕੇਸ਼ਨ ਹੋ ਰਹੀ ਹੈ, ਉਹਨੂੰ ਬੰਦ ਕੀਤਾ ਜਾਵੇ।
ਇਨਸਾਨਾਂ ਤੋਂ ਬਚਣਾ ਚਾਹੀਦਾ, ਇਹਨਾਂ ਤੋਂ ਨਹੀਂ। ਇਹ ਪਿਆਰ ਕਰਦੇ ਨੇ।
ਅਸੀਂ ਇਹਨੂੰ ਨਹੀਂ ਹੋਣ ਦੇਣਾ ਜੀ।
ਜਿਹੜਾ ਸੁਪਰੀਮ ਕੋਰਟ ਦਾ ਫੈਸਲਾ ਆਇਆ ਵਾ ਵੀ ਸ਼ੈਲਟਰ ਦੇ ਵਿੱਚ ਕੁੱਤੇ ਪਾਏ ਜਾਣ, ਰੱਖੇ ਜਾਣ, ਪਰ ਦੇਖਿਆ ਜਾਵੇ ਤਾਂ ਸੱਤ ਕਰੋੜ ਦੇ ਤਕਰੀਬਨ ਕੁੱਤੇ ਨੇ, ਕਿੱਥੇ ਰੱਖੇ ਜਾਣਗੇ ਹੁਣ ਲੱਗਦਾ ਵੀ?
ਦੇਖੋ ਜੀ, ਇੰਨੇ ਡੌਗਸ ਨੂੰ ਰੱਖਣ ਦੀ ਕੋਈ ਥਾਂ ਹੀ ਨਹੀਂ ਹੈ। ਪਹਿਲੀ ਗੱਲ, ਇੰਨਾ ਵੱਡਾ ਆਪਣਾ ਮੁਲਕ ਹੈ, ਲੁਧਿਆਣੇ ਸ਼ਹਿਰ ਦੇ ਵਿੱਚ ਹੀ ਪੰਜਾਹ ਹਜ਼ਾਰ ਤੋਂ ਪਲੱਸ ਦੀ ਆਬਾਦੀ ਹੈ ਡੌਗਸ ਦੀ। ਦਿੱਲੀ ਐਨਸੀਆਰ ਦੇ ਵਿੱਚ ਦਸ ਲੱਖ ਕੁੱਤੇ ਨੇ, ਉਹਨਾਂ ਨੂੰ ਰੱਖਣ ਦਾ ਕੋਈ ਪ੍ਰਬੰਧ ਹੀ ਨਹੀਂ ਹੈ। ਇੰਨਾ ਚੰਗਾ ਸਰਕਾਰ ਨੂੰ ਚਾਹੀਦਾ ਹੈ ਤੇ ਵੈਕਸੀਨੇਸ਼ਨ ਤੇ ਐਂਟੀ ਰੇਬੀਜ਼ ਵੈਕਸੀਨੇਸ਼ਨ ਤੇ ਉਹਦੇ ਵੱਲ ਧਿਆਨ ਦਿੱਤਾ ਜਾਵੇ, ਰੇਬੀਜ਼ ਫ੍ਰੀ ਬਣਾਇਆ ਜਾਵੇ ਤੇ ਸਟਰਲਾਈਜੇਸ਼ਨ ਵੱਲ ਧਿਆਨ ਦਿੱਤਾ ਜਾਵੇ ਤਾਂ ਕਿ ਇਹ ਚੀਜ਼ ਬੰਦ ਹੋ ਸਕੇ। ਬਾਕੀ ਲੁਧਿਆਣੇ 'ਚ ਵੀ ਅਸੀਂ ਵੈਕਸੀਨੇਸ਼ਨ ਪ੍ਰੋਗਰਾਮ ਇਸੇ ਕਰਕੇ ਚਲਾ ਰਹੇ ਹਾਂ। ਲੁਧਿਆਣੇ ਨੂੰ ਆਉਣ ਵਾਲੇ ਦੋ ਤਿੰਨ ਮਹੀਨਿਆਂ ਦੇ ਵਿੱਚ ਸਾਡੀ ਸੰਸਥਾ ਵੱਲੋਂ ਰੇਬੀਜ਼ ਮੁਕਤ ਕਰ ਦਿੱਤਾ ਜਾਏਗਾ, ਜੇ ਪ੍ਰਸ਼ਾਸਨ ਦਾ ਸਾਨੂੰ ਸਾਥ ਮਿਲੇ।
ਇੱਕ ਪਾਸੇ ਤਾਂ ਇੱਕ ਪਾਸੇ ਤਾਂ ਕਿਹਾ ਜਾ ਰਿਹਾ ਵੀ ਸ਼ੈਲਟਰ ਦੇ ਵਿੱਚ ਕਿੱਤੇ ਜਾਣ ਕੁੱਤੇ, ਜਾਨਵਰਾਂ ਨੂੰ ਰੱਖਿਆ ਜਾਵੇ, ਦੂਜੇ ਪਾਸੇ ਜਦੋਂ ਕੋਈ ਉਪਾਅ ਵਗੈਰਾ ਕਰਨਾ ਉਦੋਂ ਕੁੱਤੇ ਨੂੰ ਲੱਭਦੇ ਫਿਰਦੇ ਆ।
ਬਿਲਕੁਲ ਜੀ, ਦੇਖੋ, ਸ਼ੈਲਟਰਾਂ ਦੇ ਵਿੱਚ ਡੋਗ ਭੇਜੀ ਜਾ ਰਹੇ ਨੇ। ਜਦੋਂ ਕੋਈ ਐਸਟ੍ਰੋਲੋਜਰ ਜਾਂ ਕੋਈ ਹੋਰ ਬੰਦਾ ਇਹਨਾਂ ਨੂੰ ਕਹਿ ਦਿੰਦਾ ਇੱਦਾਂ ਕਾਲੇ ਕੁੱਤੇ ਨੂੰ ਖਵਾਓ, ਜੇ ਉਹ, ਉਦੋਂ ਲੋਕੀ ਲੱਭਦੇ ਫਿਰਦੇ ਨੇ। ਇਹੀ ਤੁਸੀਂ ਪਹਿਲਾਂ ਹੀ ਉਹ ਮੂਰਤੀ ਦੀ ਪੂਜਾ ਕਰਨ ਦੀ ਬਜਾਏ ਤੁਸੀਂ ਉਹਨੂੰ ਜਿੰਦੇ ਨੂੰ ਪੂਜਾ ਕਰ ਲਓ। ਆਪ ਮੰਦਰਾਂ 'ਚ ਜਾ ਕੇ ਭੈਰੋਨਾਥ ਦਾ ਉਹ ਹੈ, ਇਹ ਵਾਹਨ ਹੈ, ਉਹਨੂੰ ਮੰਦਰਾਂ ਦੇ ਵਿੱਚ ਜਾ ਕੇ ਪੂਜਦੇ ਨੇ। ਹੈਂ, ਸੜਕ ਦੇ ਉੱਤੇ ਨੰਦੀ ਮਹਾਰਾਜ ਨੂੰ ਪੁੱਛਦੇ ਨਹੀਂ, ਮੰਦਰਾਂ ਦੇ ਵਿੱਚ ਪੂਜਦੇ ਨੇ। ਤੇ ਕਿਉਂ ਨਾ ਉਹਨਾਂ ਨੂੰ ਸੜਕਾਂ ਦੇ ਉੱਤੇ ਹੀ ਪੁੱਛ ਦਿੱਤਾ ਜਾਵੇ, ਉਹਨਾਂ ਦਾ ਖਿਆਲ ਕਰ, ਖਾਣ ਪੀਣ ਨੂੰ ਭਰਪੇਟ ਮਿਲ ਜਾਵੇ ਤੇ ਕੋਈ ਕੰਮ ਹੀ ਨਾ ਹੋਵੇ ਇੱਦਾਂ ਦਾ।
ਤੁਸੀਂ ਕੁੱਤਿਆਂ ਦੀ ਗੱਲ ਕਰ ਰਹੇ ਹੋ ਤੇ ਅਗਰ ਦੇਖਿਆ ਜਾਵੇ ਅਵਾਰਾ ਪਸ਼ੂ ਵੀ ਫਿਰਦੇ ਨੇ, ਗਾਵਾਂ ਗਾਵਾਂ ਫਿਰਦੀਆਂ,
ਬਿਲਕੁਲ ਜੀ। ਹੁਣ ਦੇਖੋ, ਕਾਊ ਸੈਸ ਲਿੱਤਾ ਜਾ ਰਿਹਾ ਹੈ ਗਵਰਨਮੈਂਟ ਵੱਲੋਂ, ਇਹਦਾ ਕੋਈ ਪੁਖਤਾ ਪ੍ਰਬੰਧ ਕੀਤਾ ਜਾਣਾ ਚਾਹੀਦਾ, ਠੀਕ ਹੈ। ਇਹਨਾਂ ਨੂੰ ਸਹੀ ਖਾਣ ਪੀਣ ਨੂੰ, ਰਹਿਣ ਨੂੰ ਸਭ ਕੁਝ ਮਿਲੇ। ਉਹ ਵਿਚਾਰੇ ਸੜਕਾਂ ਤੇ ਭੁੱਖੇ ਮਰਦੇ ਆ, ਲੋਕ ਵੀ ਪਰੇਸ਼ਾਨ ਨੇ। ਹਾਂ, ਰੋਡ ਐਕਸੀਡੈਂਟ ਹੁੰਦੇ ਨੇ, ਪਰ ਇਹਦਾ ਕਾਰਨ ਤਾਂ ਆਪਾਂ ਲੋਕ ਆਪ ਆ, ਡੈਰੀਆਂ ਨੇ। ਡੈਰੀਆਂ ਦੇ ਵਿੱਚ ਜਦੋਂ ਜਦ ਤੱਕ ਤਾਂ ਉਹ ਦਿੰਦੀ ਹੈ ਦੁੱਧ ਤਦ ਤੱਕ ਤਾਂ ਠੀਕ ਹੈ, ਜਦੋਂ ਦੁੱਧ ਦੇਣਾ ਬੰਦ ਕਰਤਾ ਸੜਕ ਤੇ ਕੱਢ ਦਿੰਦੇ ਆ। ਤੇ
ਜਿਹੜੇ ਕਹਿੰਦੇ ਇਹਨਾਂ ਨੂੰ ਸ਼ੈਲਟਰਾਂ 'ਚ ਭੇਜੋ, ਆਪਣੇ ਪਾਲਦੇ ਆ, ਬੱਚਾ ਲੈ ਕੇ ਆਉਂਦੇ ਆ ਛੋਟਾ, ਉਸ ਤੋਂ ਬਾਅਦ ਜਦੋਂ ਬਿਮਾਰ ਹੋ ਜਾਂਦਾ ਉਸ ਤੋਂ ਬਾਅਦ ਦੁਬਾਰਾ ਛੱਡ
ਹਾਂ, ਉਹੀ ਉਹ ਉਸ ਤੋਂ ਬਾਅਦ ਸੜਕਾਂ ਤੇ ਛੱਡ ਦਿੰਦੇ ਆ। ਉਹ ਬੜਾ ਗਲਤ ਕੰਮ ਹੈ, ਇਹਦਾ ਕੋਈ ਪੁਖਤਾ ਪ੍ਰਬੰਧ ਕੀਤਾ ਜਾਣਾ ਚਾਹੀਦਾ, ਡੇਅਰੀਆਂ ਵਾਲਿਆਂ ਤੇ ਵੀ ਸ਼ਿਕੰਜਾ ਕੱਸਿਆ ਜਾਣਾ ਚਾਹੀਦਾ।
ਤੁਸੀਂ ਡੀਸੀ ਸਾਹਿਬ ਨੂੰ ਮੰਗ ਕਰੋਗੇ?
ਬਿਲਕੁਲ ਬਿਲਕੁਲ, ਸਾਡੀ ਮੰਗ ਹੈ ਜੀ। ਪਹਿਲਾਂ ਵੀ ਅਸੀਂ ਦੋ ਤਿੰਨ ਮੰਗ ਪੱਤਰ ਦੇ ਚੁੱਕੇ ਹਾਂ ਇਹਦੇ ਤੇ, ਤੇ ਸਾਡੀ ਇਹੀ ਹੈ ਵੀ ਜਿੰਨੇ ਵੀ ਸਟ੍ਰੇ ਡੌਗਸ ਨੇ, ਐਨੀਮਲਸ ਨੇ, ਇਹਨਾਂ ਦਾ ਠੀਕ ਤਰ੍ਹਾਂ ਨਾਲ ਰੱਖ ਰਖਾਵ ਕੀਤਾ ਜਾਵੇ।
ਠੀਕ ਹੈ
ਜੀ। ਮੈਮ, आज
अभी हम डीसी ऑफिस आए हैं। यहाँ पे डॉग लवर सारे इकट्ठे हुए हैं ताकि डॉग्स को जस्टिस मिले मिले दिल्ली में। दिल्ली में डॉग्स के साथ बहुत क्रुएलिटी हो रही है, काफ़ी डॉग्स मारे गए हैं, अभी भी डॉग्स उठाए जा रहे हैं। लुधियाना में भी डॉग्स उठाने शुरू हो गए हैं, जगह जगह से रीलोकेट कर रहे हैं। कितनी क्रुएल्टी है डॉग्स के साथ। डॉग्स को दरवेश माना गया है हमारे सनातन धर्म में, डॉग्स की पूजा करते हैं। अ, काल भैरव का रूप जो है, शिव जी का रूप, आप वैसे जल चढ़ाते हो मंदिरों में जाके, और जो रोड पे डॉग है उसकी आप कोई कदर नहीं करते, उनको लाठी पत्थर से डराते हो। जब तुम डराते हो अ, इतना, फिर तुम एक्सपेक्ट करते हो वो कुछ भी ना कहे। इस सारा टाइम लोग डराते ही रहते हैं डॉग्स को। मैं खुद देखती हूँ, मैं one fifty dogs every day feed करती हूँ। मैं जब घर से निकलती हूँ, मैं जितनी देर बाहर होती हूँ, मैं यही देखती हूँ, डॉग्स को मारा जा रहा है, पत्थर से डराते हैं। मैं थोड़ी देर भी खड़ी हूँ ना, उतनी देर भी मैं यही देखती हूँ कि लोग डरा रहे हैं, मार रहे हैं। तो फिर डॉग कैसे नॉर्मल रहेगा? डॉग भी एक, डॉग्स में भी फीलिंग्स हैं, जैसे हमारे अंदर फीलिंग्स हैं वैसे डॉग्स में भी फीलिंग्स हैं। वो भी भगवान के बनाए हुए रूप हैं, शिव जी के बनाए हुए रूप हैं। How can you be cruel to animals? If you have a right to live on earth, they also have a right to live on this earth.
क्या मांग करते डी सी साहब?
डी सी साहब से ये मांग है कि यहाँ पे जो भी रीलोकेशन हो रही है डॉग्स की, वो बंद होनी चाहिए। डॉग्स को मार, जो लोग मार रहे हैं, क्रुएल्टी कर रहे हैं, उन लोगों के सख्त पे सख्त कार्रवाई होनी चाहिए। ये है।
ਬਾਗੜ ਸਾਹਿਬ, ਡੀਸੀ ਸਾਹਿਬ ਨੂੰ ਮੰਗ ਪੱਤਰ।
ਦੇਣਾ ਹੈ ਕੀਤਾ।
ਡੀਸੀ ਸਾਹਿਬ ਨੂੰ ਮੰਗ ਪੱਤਰ ਦੋ ਤਰ੍ਹਾਂ ਦਾ ਹੈਗਾ ਜੀ। ਇੱਕ ਤਾਂ ਕੁਛ ਇੱਥੇ ਸੰਸਥਾ ਹੈਗੀਆਂ ਜਿਹੜੀਆਂ ਕਿ ਡੌਗ ਨੂੰ ਚੱਕ ਕੇ ਰੀਲੋਕੇਟ ਕਰ ਰਹੀਆਂ ਨੇ ਔਰ ਉਹ ਡੌਗਸ ਦੇ ਨਾਂ ਤੇ ਫੰਡਸ ਲੈ ਕੇ, ਲੋਕਾਂ ਕੋਲੋਂ ਡੋਨੇਸ਼ਨਾਂ ਲੈ ਕੇ ਉਹ ਡੌਗਸ ਦਾ ਸਹੀ ਇਲਾਜ ਨਹੀਂ ਕਰ ਰਹੇ, ਉਹਦੇ ਸਾਡੇ ਕੋਲ ਪ੍ਰੂਫ ਨੇ। ਇੱਕ ਤਾਂ ਇਹ। ਦੂਸਰਾ ਇਹ ਹੈ ਵੀ ਡੀਸੀ ਸਾਹਿਬ ਨੂੰ ਮੰਗ ਹੈ ਵੀ ਜਿਹੜਾ ਸੁਪਰੀਮ ਕੋਰਟ ਨੇ ਹੱਲੇ ਉਹ ਸਾਰਾ ਜਿਹੜਾ ਮਾਮਲਾ ਰੋਕਿਆ ਹੋਇਆ ਵੀ ਕਿਸੇ ਵੀ ਸੰਸਥਾ ਨੂੰ ਜਾਂ ਕਿਸੇ ਵੀ ਕਾਰਪੋਰੇਸ਼ਨ ਨੂੰ ਇਹ ਆਦੇਸ਼ ਬਿਲਕੁਲ ਨਹੀਂ ਹੈ ਵੀ ਡੌਗਸ ਨੂੰ ਚੱਕ ਕੇ ਸ਼ੈਲਟਰ 'ਚ ਸਿੱਟਿਆ ਜਾਵੇ। ਸ਼ੈਲਟਰ ਪਹਿਲੀ ਗੱਲ ਤਾਂ ਹੈ ਹੀ ਨਹੀਂ, ਜਿਹੜੇ ਸ਼ੈਲਟਰ ਹੈਗੇ ਉਹਨਾਂ ਦੇ ਹਾਲ ਬੁਰੇ ਨੇ, ਇੱਕ ਦੋ ਤਿੰਨ ਸ਼ੈਲਟਰ ਨੇ ਜਿਹੜੇ ਪ੍ਰਾਈਵੇਟ ਹੈਗੇ ਨੇ। ਸੋ ਸਾਡੀ ਮੰਗ ਹੈ ਬਈ ਇਹ ਬੇਜ਼ੁਬਾਨਾਂ ਦੇ ਨਾਲ ਧੱਕਾ ਨਾ ਹੋਵੇ। ਤੁਸੀਂ ਦੇਖਿਆ ਡੀਸੀ ਸਾਹਿਬ ਤੇ ਖੁਦ ਜੈਨੀ ਨੇ, ਜੈਨੀਆਂ ਨੇ ਤੁਸੀਂ ਦੇਖਿਆ ਹੋਣਾ ਪਿਛਲੇ ਦਿਨੀ ਸੁਪਰੀਮ ਕੋਰਟ ਦੇ ਫੈਸਲੇ ਨੂੰ ਬਦਲ ਦਿੱਤਾ। ਤੋ ਜੈਨ ਸਾਹਿਬ, ਡੀਸੀ ਸਾਹਿਬ ਤੋਂ ਮੰਗ ਹੈ ਵੀ ਤੁਸੀਂ ਵੀ ਆਪਣਾ ਜਿਹੜਾ ਅੰਦਰ ਦਾ ਜਜ਼ਬਾ ਉਹ ਦਿਖਾਓ। ਮੁੰਬਈ ਦੇ ਵਿੱਚ ਕਬੂਤਰਾਂ ਦੇ ਉੱਤੇ ਅਤਿਆਚਾਰ ਹੋ ਰਿਹਾ ਸੀ, ਕਬੂਤਰਾਂ ਨੂੰ ਜਿਹੜਾ ਹੈਗਾ ਨਾ ਸੁਪਰੀਮ ਕੋਰਟ ਨੇ ਆਰਡਰ ਕੀਤਾ ਸੀ ਵੀ ਇਹ ਬੰਦ ਕਰ ਦਿੱਤੇ ਜਾਣ। ਲੱਖਾਂ ਕਬੂਤਰ ਸਿਰਫ ਜੈਨ ਸਮਾਜ ਅੱਗੇ ਆਇਆ, ਜੈਨ ਸਮਾਜ ਨੇ ਸਾਰੇ ਦੇ ਸਾਰੇ ਤੰਬੂ ਪੱਟਤੇ, ਅੱਜ ਕਬੂਤਰ ਉੱਥੇ ਰੋਟੀ ਖਾਣ ਲੱਗ ਗਏ। ਔਰ ਤੁਸੀਂ ਇੱਕ ਦਿਨ ਦੇ ਵਿੱਚ ਤਕਰੀਬਨ ਨੌ ਹਜ਼ਾਰ ਕਬੂਤਰ ਮਰ ਗਿਆ ਸੀ ਉੱਥੇ। ਸੋ ਜਿਹੜਾ ਹੁਣ ਇਹ ਅਤਿਆਚਾਰ ਹੋ ਰਿਹਾ ਸੀ ਕਿਸੇ ਵੀ ਕੀਮਤ 'ਚ ਬਰਦਾਸ਼ਤ ਨਹੀਂ ਕਰਾਂਗੇ। ਸ਼ਹਿਰ ਦੇ ਤੋਂ ਕੋਈ ਵੀ ਡੌਗ ਨਹੀਂ ਚੱਕਣ ਦਿਆਂਗੇ ਅਸੀਂ। ਅਸੀਂ ਦੋਗਲੇ ਲੋਕ ਹੋ ਗਏ ਹਾਂ ਜਿਹੜੇ ਕਿ ਜਿੰਦੇ ਡੌਗ ਨੂੰ ਜਦੋਂ ਹੁਣ ਤੁਸੀਂ ਦੇਖੋ ਹੁਣ ਸ਼ਰਾਧ ਆ ਰਹੇ ਨੇ, ਸ਼ਰਾਧਾਂ ਦੇ ਵਿੱਚ ਅਸੀਂ ਡੌਗ ਲੱਭਦੇ ਫਿਰਨਾ, ਕਊਏ ਲੱਭਦੇ ਫਿਰਨਾ, ਗਾਵਾਂ ਲੱਭਦੇ ਫਿਰਨਾ, ਉਹ ਕਿਉਂ ਦੋਗਲੇ ਬਣਦੇ ਪਏ ਹੋ ਯਾਰ? ਇਹਨਾਂ ਨਾਲ ਹਰ ਵੇਲੇ ਪਿਆਰ ਕਰੋ, ਕਦੀ ਵੀ ਨਹੀਂ ਤੁਹਾਨੂੰ ਇਹ ਵੱਢਣਗੇ। ਇਹ ਜਿਹੜਾ ਡੌਗ ਹੈ, ਜਿਹੜੇ ਐਨੀਮਲ ਹੈਗੇ ਪਿਆਰ ਦੇ ਭੁੱਖੇ ਹੁੰਦੇ ਨੇ ਜੀ। ਇਹਨੂੰ ਤੁਸੀਂ ਚਾਰ ਦਿਨ ਖਿਲਾ ਦਿਓ ਜੀ, ਸਾਰੀ ਉਮਰ ਤੁਹਾਡਾ ਅਹਿਸਾਨ ਨਹੀਂ ਭੁੱਲਣਗੇ। ਅਹਿਸਾਨ ਫਰਾਮੋਸ਼ ਨਹੀਂ। ਇਨਸਾਨ ਨੂੰ ਤੁਸੀਂ ਚਾਰ ਸਾਲ ਖਿਲਾਈ ਜਾਓ, ਚਾਰ ਦਿਨ ਨਾ ਖਿਲਾਓ, ਉਹ ਤੁਹਾਡੇ ਨਾਲ ਧੋਖਾ ਕਰ ਜੇ, ਕਦੀ ਨਹੀਂ ਧੋਖਾ ਕਰਦੇ।
ਬਾਂਗੜ ਸਾਹਿਬ, ਦੇਖਿਆ ਜਾਂਦਾ ਸੋਸ਼ਲ ਮੀਡੀਆ ਹੋਵੇ, ਚਾਹੇ ਆਪਣੀ ਲੁਧਿਆਣੇ ਦੇ ਲੋਕ ਹੋਣ, ਚਾਹੇ ਪੰਜਾਬ ਦੇ ਲੋਕ ਹੋਣ, ਆਮ ਦੁਨੀਆ ਦੇ ਵਿੱਚ ਦੇਖਿਆ ਜਾਂਦਾ ਜਿਹੜੇ ਮਹਿੰਗੇ ਕੁੱਤੇ ਹੁੰਦੇ ਨੇ ਉਹਨਾਂ ਤਾਂ ਲੋਕੀ ਲੋਕੀ ਗੋਦੀਆਂ ਚੱਕ ਚੱਕ ਕੇ ਘੁੰਮਦੇ ਨੇ, ਪਰ ਜਿਹੜੇ ਸਟਰੀਟ ਡੌਗ ਹੁੰਦੇ ਨੇ ਉਹਨਾਂ ਨੂੰ
ਇਹ ਜਾਗਣ ਦੀ ਲੋੜ ਆ ਸਾਨੂੰ ਇੱਥੇ ਵੀ ਸਟਰੀਟ ਡੌਗ ਨੂੰ ਵੀ ਪਿਆਰ ਕਰੋ। ਸਾਡੇ ਕੋਲ ਦਸ ਡੌਗ ਰੱਖੇ ਹੋਏ ਨੇ ਜਿਹੜੇ ਕਿ ਗਲੀ ਦੇ ਹੈਗੇ ਨੇ, ਸਟਰੀਟ ਡੌਗ ਆ, ਸਾਡੇ ਜਿੰਮ 'ਚ ਵੀ ਸੌਂਦੇ, ਸ਼ੋਰੂਮ ਤੇ ਵੀ ਸੌਂਦੇ, ਸਾਡੇ ਘਰ 'ਚ। ਇਹ ਰਜਿੰਦਰ ਜੀ ਨੇ ਸਾਡੇ ਬੈਂਕ 'ਚੋਂ ਰਿਟਾਇਰ ਹੋਏ, ਇਹਨਾਂ ਦੀ ਬਾਹਰ ਪੀਆਰ ਹੈ, ਚਾਰੋਂ ਬੱਚੇ ਬਾਹਰ ਰਹਿੰਦੇ ਨੇ। ਇਸੇ ਕਰਕੇ ਨਹੀਂ ਜਾ ਰਹੇ ਕਿਉਂਕਿ ਘਰ ਦੇ ਵਿੱਚ ਦਸ ਸਟਰੀਟ ਡੌਗ ਰੱਖੇ ਹੋਏ ਨੇ, ਇਹਨਾਂ ਦਾ ਇੰਨਾ ਪਿਆਰ ਹੈ ਐਨੀਮਲ ਦੇ ਨਾਲ। ਕਈ ਲੋਕ ਸਾਨੂੰ ਕਹਿੰਦੇ ਨੇ ਵੀ ਤੁਸੀਂ ਡੌਗਸ ਨੂੰ ਹੈ ਨਾ ਜੀ, ਅਗਰ ਤੁਸੀਂ ਖਾਣਾ ਖਿਲਾਣਾ ਤਾਂ ਆਪਣੇ ਘਰ ਰੱਖ ਲਓ। ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਤੁਸੀਂ ਭਿਖਾਰੀਆਂ ਨੂੰ ਖਾਣਾ ਖਿਲਾਉਂਦੇ ਹੋ ਸੜਕਾਂ ਦੇ ਉੱਤੇ ਜਾ ਕੇ, ਕੀ ਤੁਸੀਂ ਉਹਨਾਂ ਨੂੰ ਘਰ ਰੱਖ ਲੈਂਦੇ ਹੋ?
ਕਿਤੇ ਨਾ ਕਿਤੇ ਨਾ ਕਿਤੇ ਡੌਗ
ਇਹ ਜਿਹੜਾ ਜਿਹੜਾ ਸਮਾਜ ਹੈ ਨਾ, ਜਿਹੜੀ ਜਗ੍ਹਾ ਹੈਗੀ, ਇਹ ਸਾਰੀ ਜਾਨਵਰਾਂ ਦੀ ਅਸੀਂ ਕਬਜ਼ਾ ਕੀਤੀ ਹੋਈ ਹੈ। ਇਹ ਜਿਹੜੀਆਂ ਬੇਤੁਕਾ ਲੋਕ ਗੱਲਾਂ ਕਰਦੇ ਨੇ, ਕਿਤੇ ਨਾ ਕਿਤੇ ਸਾਨੂੰ ਇਹ ਦੇਖਣ ਨੂੰ ਆਉਂਦਾ ਕਿ ਡੌਗ ਅਗਰੈਸਿਵ ਹੁੰਦਾ। ਕਿਉਂ ਅਗਰੈਸਿਵ ਹੁੰਦਾ? ਉਹਨਾਂ ਦੀ ਤੁਸੀਂ ਬੈਕਗ੍ਰਾਉਂਡ ਨਹੀਂ ਦੇਖਦੇ, ਉਹਨਾਂ ਨੂੰ ਕਦੀ ਖਾਣਾ ਨਹੀਂ ਮਿਲਿਆ, ਪਾਣੀ ਨਹੀਂ ਮਿਲਿਆ, ਉਹਨਾਂ ਨੂੰ ਵਿਚਾਰੇ ਪਤਾ ਨਹੀਂ ਕਦੋਂ ਦੇ ਭੁੱਖੇ ਪਿਆਸੇ, ਕਿਹਨੇ ਉਹਨੂੰ ਮਾਰਿਆ, ਕਿਹੜਾ ਉਹਨੂੰ ਦੁਸ਼ਮਣ ਲੱਗਦਾ ਪਿਆ। ਕਿਉਂਕਿ ਜਦੋਂ ਇੱਕ ਡੌਗ ਤੋਂ ਹਿੱਟ ਕਰ ਜਾਂਦਾ, ਕਿ ਲੱਤ ਟੁੱਟੀ ਆ ਕਿਸੇ ਦੀ, ਬਾਂਹ ਟੁੱਟੀ ਹੋਈ ਡੌਗ ਦੀ, ਠੀਕ ਹੈ ਨਾ, ਉਹ ਵਿਚਾਰਾ ਉਹ ਅਗਰੈਸਿਵ ਹੋ ਜਾਂਦਾ। ਫਿਰ ਫਿਰ ਉਹਨੂੰ ਲੱਗਦਾ ਵੀ ਇਹ ਮੇਰਾ ਹੀ ਗੱਡੀ ਵਾਲਾ ਦੁਸ਼ਮਣ ਆ ਜਾਂ ਮੈਨੂੰ ਦੁਸ਼ਮਣ ਮਾਰ। ਇੱਕ ਹੋਰ ਕੀ ਹੁੰਦਾ, ਜਦੋਂ ਡੌਗ ਆਂਦਾ ਤੂੰ ਪਿਆਰ ਕਰਨ ਜੇ ਅਸੀਂ ਹਾਏ ਹਾਏ ਕਰਦੇ ਆ, ਉਹ ਵਿਚਾਰਾ ਨੂੰ ਲੱਗਦਾ ਮੈਨੂੰ ਮਾਰਨ ਲੱਗਿਆ। ਪਿਆਰ ਕਰੋ, ਐਨੀਮਲ ਪਿਆਰ ਦੇ ਭੁੱਖੇ ਨੇ, ਕਦੀ ਵੀ ਨਹੀਂ ਇਹ ਜਿਹੜੇ ਹੈਗੇ ਆ ਤੁਹਾਨੂੰ ਡੌਗ ਬਾਈਟ ਕਰਨਗੇ, ਕਦੀ ਵੀ ਡੌਗ ਨਹੀਂ ਬਾਈਟ ਕਰਨਗੇ।
ਕੀ ਮੰਗ ਕੀ ਕਰਦੇ ਡੀਸੀ ਸਾਹਿਬ ਤੋਂ?
ਡੀਸੀ ਸਾਹਿਬ ਤੋਂ ਮੰਗ ਕਰਦੇ ਆ ਵੀ ਐਨੀਮਲ ਨਾਲ ਇਨਸਾਫ ਹੋਣਾ ਚਾਹੀਦਾ, ਇਹਨਾਂ ਨੂੰ ਕਿਤੇ ਵੀ ਰੀਲੋਕੇਟ ਨਹੀਂ ਹੋਣਾ ਚਾਹੀਦਾ, ਇਹ ਕਿਸੇ ਵੀ ਕੀਮਤ ਤੇ ਅਸੀਂ ਹੋਣ ਵੀ ਨਹੀਂ ਦੇਵਾਂਗੇ, ਇਹ ਧੱਕਾ ਬਰਦਾਸ਼ਤ ਕਿਸੇ ਕੀਮਤ ਨਹੀਂ ਹੋਣਾ ਚਾਹੀਦਾ। ਇਹ ਕਹਿੰਦੇ ਨੇ ਜੀ ਅਸੀਂ ਸ਼ੈਲਟਰਾਂ 'ਚ ਭੇਜ ਕੇ ਜਿਹੜਾ ਹੈਗਾ ਇਹਨਾਂ ਨੂੰ ਖਾਣਾ ਖਿਲਾਵਾਂਗੇ। ਮੈਂ ਕਹਿੰਦਾ ਸਿਵਲ ਹਸਪਤਾਲ ਦਾ ਮੈਂ ਘੁਟਾਲਾ ਇੱਕ ਲੈ ਕੇ ਚੱਲਿਆ ਉੱਥੇ, ਉਹ ਚੱਲਦੀ ਪਈ ਇਨਕੁਆਰੀ।
ਜਿਹੜੇ ਜ਼ੁਬਾਨ ਵਾਲੇ, ਉਹਨਾਂ ਦੀਆਂ ਦਵਾਈਆਂ ਖਾ ਗਏ ਪੱਚੀ ਕਰੋੜ ਦੀਆਂ, ਆਹ ਵਿਦ ਐਵੀਡੈਂਸ ਨੇ ਮੇਰੇ ਕੋਲ ਸਾਰੀਆਂ, ਠੀਕ ਹੈ ਜੀ। ਇਹ ਬੇਜ਼ੁਬਾਨਾਂ ਦਾ ਤਾਂ ਇਹਨਾਂ ਨੂੰ ਖਾਣ ਨੂੰ ਜਿਹੜੇ ਕਰਪਸ਼ਨ ਵਾਲੇ ਅਫਸਰ ਨੇ, ਕਾ- ਜਿਹੜੇ ਕਾਰਪੋਰੇਸ਼ਨ 'ਚ ਵੀ ਕਰਪਟ ਹੈਗੇ ਨੇ, ਹਰ ਮਹਿਕਮੇ 'ਚ ਹੁੰਦੇ ਨੇ, ਠੀਕ ਹੈ ਨਾ ਜੀ, ਔਰ ਲੀਡਰ ਵੀ ਕਈ ਕਰਪਟ ਹੈਗੇ ਨੇ, ਉਹਨਾਂ ਲਈ ਤਾਂ ਇਹ ਖਾਣ ਦਾ ਸਾਧਨ ਬਣ ਜੂ। ਛੇ ਸੌ ਕਰੋੜ ਰੁਪਏ 'ਚ ਮੈਂ ਹੁਣੇ ਦੱਸ ਕੇ ਹਟਿਆ ਵੀ ਨਾਲਾ ਨਹੀਂ ਸਾਫ਼ ਹੋਇਆ ਇਹਨਾਂ ਕੋਲੋਂ, ਨਾਲਾ ਉੱਥੇ ਦਾ ਉੱਥੇ ਹੀ ਖੜਾ, ਉਹਦਾ ਪੈਸਾ ਖਾ ਗਏ। ਤੇ ਇਹ ਤਾਂ ਬੇਜ਼ੁਬਾਨ ਨੇ ਵਿਚਾਰੇ, ਇਹਨਾਂ ਦਾ ਕਰੋੜਾਂ ਰੁਪਏ ਖਾ ਜਾਣਗੇ ਫੰਡਾਂ ਦਾ। ਹੁਣ ਸਟੈਰਲਾਈਜੇਸ਼ਨ 'ਚ ਵੀ ਇਹੀ ਹੋ ਰਿਹਾ, ਨਸਬੰਦੀ ਦੇ ਵਿੱਚ ਵੀ ਹਰ ਸਾਲ ਜਿਹੜੀ ਹੈ ਪਾਪੂਲੇਸ਼ਨ ਵੱਧਦੀ। ਕਿਉਂ ਵੱਧਦੀ ਹੈ? ਕਿਉਂਕਿ ਸਟੈਰਲਾਈਜੇਸ਼ਨ ਸੌ ਪਰਸੈਂਟ ਕਰਦੇ ਹੀ ਨਹੀਂ, ਪੰਜ ਸੱਤ ਦਸ ਪਰਸੈਂਟ ਛੱਡ ਦਿੰਦੇ ਨੇ, ਉਹ ਫੇਰ ਵੱਧ ਜਾਂਦੇ ਨੇ।